ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ ਸਾਫ ਸੁਥਰਾ ਤੇ ਟਾਈਮ ਬౌੰਡ ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਅਦਾਇਤਾ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ ਉਪਰ ਤੋਂ ਨੀਚੇ ਤੱਕ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ ਚੰਗੀਆਂ ਸਰਵਿਸਿਜ਼ ਮਿਲ ਬਿਨਾ ਪੈਸੇ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਪਾਸ਼ਾ ਤੋਂ ਮਿਲੇ ਸੋ ਇਸ ਮਕਸਦ ਦੇ ਨਾਲ ਆ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾ ਸਕੇ ਔਰ ਆ ਐਮ ਐਲ ਏਜ਼ ਆਫਿਸ ਬੀਅਰਰਜ਼ ਆਮ ਲੋਕ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਦੇ ਜਿਹੜੇ ਏ ਸੀ ਆਰਜ਼ ਨੇ ਉਹ ਲਿਖਿਆ ਜਾਣ ਗਿਆ ਜਿਹੜੇ ਚੰਗੇ ਆਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਕਰਪਸ਼ਨ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਸਖਤੀ ਦੇ ਨਾਲ ਨਜੇਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ ਔਰ ਮੈਂ ਸਮਝਦਾ ਕਿ ਇਹ ਨਾਲ ਕਰਨ ਦੇ ਨਾਲ ਚੰਗੀ ਗੁੱਡ ਗਵਰਨਸ ਜਿਹੜੀ ਉਹ ਮਿਲੇਗੀ ਔਰ ਮੇਰੀ ਲੋਕਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਓ ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਤੋਂ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ ਗਲਤ ਕੰਮਾਂ ਦੇ ਵਿੱਚ ਪੈਂਦੇ ਨੇ ਇਮੋਰਲ ਜਾਂ ਇਲੈਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਜਿੱਠਿਆ ਜਾਵੇ ਜੀ ਸਰ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ ਸਾਫ਼ ਸੁਥਰਾ ਤੇ ਟਾਈਮ ਬౌੰਡ ਪ੍ਰਸ਼ਾਸਨ ਦੇਣ ਦੀ ਵਚਨਬੱਧ ਹੈ ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ ਉਪਰ ਤੋਂ ਨੀਚੇ ਤੱਕ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ ਚੰਗੀਆਂ ਸਰਵਿਸਿਜ਼ ਮਿਲ ਬਿਨਾ ਪੈਸੇ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਪਾਸ਼ਾ ਤੋਂ ਮਿਲੇ ਸੋ ਇਸ ਮਕਸਦ ਦੇ ਨਾਲ ਇਹ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾ ਸਕੇ ਔਰ ਐਮ ਐਲ ਏਜ਼ ਅਫੀਸ ਬੀਅਰਰਸ ਆਮ ਲੋਕ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਦੇ ਜਿਹੜੇ ACRs ਨੇ ਉਹ ਲਿਖਿਆ ਜਾਣ ਗਿਆ ਜਿਹੜੇ ਚੰਗੇ ਅਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣ ਗਿਆ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਕ੍ਰਪਸ਼ਨ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਸਖਤੀ ਦੇ ਨਾਲ ਨਜੇਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ ਔਰ ਮੈਂ ਸਮਝਦਾ ਕਿ ਇਹ ਨਾਲ ਕਰਨ ਦੇ ਨਾਲ ਚੰਗੀ ਗੁਡਵਰਨਸ ਜਿਹੜੀ ਉਹ ਮਿਲੇਗੀ ਔਰ ਮੇਰੀ ਲੋਕਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ आओ ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਤੋਂ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ ਗਲਤ ਕੰਮਾਂ ਦੇ ਵਿੱਚ ਪੈਂਦੇ ਨੇ ਇਮੋਰਲ ਜਾਂ ਇਲੈਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਿਚਠਿਆ ਜਾਵੇ